ਬਾਬਾ ਜੀ, ਭੱਠੇ ਵਾਲੀ ਗੱਲ ਸੁਣਾਓ ਜੀ।
ਭੱਠੇ ਵਾਲੀ ਗੱਲ ਐਂ ਸੀ, ਲੈ ਜੀ ਬਾਪੂ ਨੇ ਵੀ ਕਿਹਾ ਹਨਾ। ਬਾਪੂ, ਮੇਰੇ ਨਾਲ ਕੰਡਕਟਰ ਹੁੰਦਾ ਸੀ ਜਵਾਕ, ਆਪ ਹੀ ਪਾਲਿਆ ਸੀ ਅਸੀਂ। ਤੇ ਜਦੋਂ ਬੱਸ ਆਈ ਨਾ ਸਾਡੀ ਨਿਹਾਲ ਸਿੰਘ ਵਾਲੇ ਤੋਂ ਪਰਾਂ ਨੂੰ, ਤੇ ਪਾਟੀਆਂ ਪਾਟ ਗਈਆਂ ਉਹਦੀਆਂ, ਹਵਾ ਜੀ ਨਿਕਲ ਗਈ, ਪ੍ਰੈਸ਼ਰ ਨਿਕਲ ਗਿਆ। ਮੰਨ ਲਓ
ਬਰਨਾਲੇ ਤੋਂ ਅੱਗੇ ਨਿਹਾਲ ਸਿੰਘ ਵਾਲਾ?
ਹਾਂਜੀ, ਹਾਂਜੀ, ਹਾਂਜੀ। ਜਦੋਂ ਪ੍ਰੈਸ਼ਰ ਨਿਕਲ ਜੇ ਨਾ, ਉਦੋਂ ਐਂ ਹੋ ਜਾਂਦਾ ਜਿਵੇਂ ਬਜ਼ੁਰਗ ਦੇ ਦੰਦ ਨਿਕਲੇ ਤਾਂ ਬੋਲਦਾ ਫਿਰ ਪੱਲੇ ਕੁਛ ਨਹੀਂ ਰਹਿੰਦਾ, ਬਸ ਭਕਲ ਭਕਲ ਹੀ ਹੁੰਦੀ ਹੈ ਇਕੱਲੀ।
ਅੱਛਾ ਜੀ, ਹਾਂ ਜੀ।
ਤੇ ਮੈਂ ਕਿਹਾ ਲੈ ਵੀ ਕੰਮ ਤਾਂ ਹੋ ਗਿਆ, ਬੱਸ ਫੁੱਲ ਭਰੀ ਵੀ।
ਹਾਂ ਜੀ।
ਮੈਂ ਉਹਨੂੰ ਸੱਦਿਆ, ਮੈਂ ਕਿਹਾ ਓਏ ਉਰਾਂ। ਮੈਨੂੰ ਭੱਜ ਗਿਆ, ਮੈਨੂੰ ਹਾਂ ਕੀ ਹੋ ਗਿਆ? ਮੈਂ ਕਿਹਾ ਬ੍ਰੇਕਾਂ ਛੱਡ ਗਈ। ਤੇ ਮੈਂ ਕਿਹਾ ਰੌਲਾ ਨਾ ਪਾਈਂ। ਉਹ ਤਾਂ ਡੰਡਿਆਂ ਤੋਂ ਦੀ ਹੋ ਗਿਆ, ਉਹ ਬ੍ਰੇਕਾਂ ਛੱਡ ਗਈ। ਉਹਨੇ ਇੰਨੀ ਗੱਲ ਕਹੀ, ਮੂਹਰੋਂ ਬਾਰੀ ਖਾਲੀ, ਕੋਈ ਵਿੱਚ ਦੜੀ ਦੇ ਚੀਕਾਂ ਵੱਜਣ ਮਗਰ, ਬੱਸ ਤਾਂ ਕਾਹੇ ਚ ਵੱਜੀ ਨਹੀਂ ਹਲੇ। ਤੇ ਮੈਂ ਕਿਹਾ ਵੀ ਚੌਥਾ ਪਾ ਦਿੰਦੇ ਆ ਮਨਾ, ਮੈਂ ਕਿਹਾ ਜੇ ਨਾ ਲਿਆ ਚੌਥਾ ਫੇਰ ਤਾਂ ਉਹ ਡੀ ਚ ਵੱਜੂ, ਠਾਹ ਦੇਣੇ ਜਾ ਕੇ। ਮੈਂ ਡੀ ਵਾਲੇ ਦੇ ਕਿਤੇ ਇੱਧਰ ਕਰਕੇ ਉਹਨੂੰ ਐਂ ਕਰਾਂ ਵੀ ਬ੍ਰੇਕਾਂ ਹੈ ਨਹੀਂ, ਬ੍ਰੇਕਾਂ ਹੈ ਨਹੀਂ। ਉਹਨੇ ਵੇਖ ਲਿਆ ਸੀ ਸਹੀ, ਬ੍ਰੇਕਾਂ ਹੈ ਨਹੀਂ ਕਹਿੰਦਾ। ਉਹਨੇ ਭਜਾਤੀ। ਮੈਨੂੰ ਭੱਠਾ ਦਿਸ ਗਿਆ ਦੂਰੋਂ, ਮੈਂ ਕਿਹਾ ਭੱਠੇ 'ਚ ਵਾੜ ਦਿਆਂਗੇ, ਭੈਣ ਉੱਥੇ ਆਪੇ ਖੜ੍ਹ ਜੂ। ਉਹ ਡੀ ਵਾਲੇ ਨੇ ਕਿਤੇ ਪਹਿਲਾਂ ਹੀ ਦਿਮਾਗ 'ਚ ਬਿਠਾ ਲਿਆ ਵੀ ਆਪਾਂ ਭੱਠੇ 'ਚ ਵਾੜ ਦਿੰਦੇ ਆ। ਮੈਂ ਭੱਠੇ ਵਾਲੇ ਨੂੰ ਕੱਢਤੀ, ਉਹਨੇ ਵੀ ਕੱਢਤੀ। ਹੁਣ ਮੇਰਾ ਤਾਂ ਮੂਡ ਬਣਿਆ ਬਈ ਸੀ, ਮੈਂ ਹੁਣ ਕਦੋਂ ਮੋੜਨੀ ਆ? ਮੈਂ ਭੱਠੇ ਦੇ ਆਲੇ ਦੁਆਲੇ ਭਰਾਵਾ, ਮੇਰੇ ਮੂਹਰੇ ਡੀ ਵਾਲਾ ਕਰਦਾ ਗੋਰ, ਉੱਥੇ ਬੰਦਾ ਨਾ ਦਿਸੇ, ਕੋਈ ਪਰਿੰਦਾ ਨਾ ਦਿਸੇ। ਭੱਠੇ ਵਾਲੇ ਕਰੀ ਜਾਣ, ਭਾਈ ਨਾ ਕਿਹੜੀ ਲੜਾਈ ਆ ਇਹ, ਆਪਣੇ ਭੱਠੇ 'ਚ ਵੜ ਗਏ ਇਹ। ਉਹ ਦੂਜੇ ਗੇੜੇ ਨੂੰ ਟਰੱਕ ਵਾਲਾ ਸਿੱਧਾ ਹੀ ਲੰਘ ਗਿਆ, ਤੀਜੇ ਗੇੜੇ ਨੂੰ ਮੇਰੇ ਵਾਲੀ ਰੁਕ ਗਈ। ਭੱਠੇ ਵਾਲਾ ਮੈਨੂੰ ਕਹਿੰਦਾ ਆ ਕੇ, ਕਹਿੰਦਾ ਕੀ ਆਂਹਦਾ ਸੀ ਇਹ? ਮੈਂ ਕਿਹਾ ਉਹਦਾ ਕੁਛ ਨਹੀਂ ਆਂਹਦਾ ਸੀ, ਮੈਂ ਕਹਿੰਦਾ ਸੀ ਉਹਨੂੰ। ਮੈਂ ਕਿਹਾ ਹੱਥ ਹੀ ਨਹੀਂ ਆਇਆ ਮੇਰੇ ਉਹ। ਉਦੋਂ ਟਰੱਕ ਵਾਲਾ ਆਵੇ ਲੱਤਾਂ ਵੱਜਦੀਆਂ, ਕਹਿੰਦਾ ਮੇਰੇ ਮਗਰ ਹੀ ਪੈ ਗਿਆ। ਤੇ ਮੈਂ ਕਿਹਾ ਤੂੰ ਇੱਧਰ ਕੀ ਲੈਣ ਵੜਿਆ? ਕਹਿੰਦਾ ਨਾਲੇ ਤੂੰ ਕਹੇ ਬ੍ਰੇਕਾਂ ਹੈ ਨਹੀਂ। ਫਿਰ ਮੈਂ ਕਿਹਾ ਮੈਂ ਵੜਨਾ ਸੀ ਕੰਜਰ ਦਿਆ, ਤੇਰੀਆਂ ਤਾਂ ਸੀਗੀਆਂ, ਤੂੰ ਤਾਂ ਸੜਕ ਸੜਕ ਜਾਂਦਾ। ਕਹਿੰਦਾ ਮੈਨੂੰ ਹੁਣ ਕੀ ਪਤਾ ਤੂੰ ਪ੍ਰੋਗਰਾਮ ਇੱਧਰਲਾ ਬਣਾਈ ਬੈਠਾ। ਮੈਂ ਕਿਹਾ ਆਪਾਂ ਡਰਾਈਵਰ ਦੋਨੇ ਚੋਟੀ ਦੇ ਆ, ਇੱਕੋ ਜਿਹਾ ਹੀ ਸੋਚਿਆ ਆਪਾਂ, ਤਾਂ ਹੋਇਆ ਇਹ। ਉਹ ਬੱਸਾਂ ਦੇ ਪੰਗੇ ਬਾਪੂ ਬਾਹਲੇ ਪੈਂਦੇ ਆ।
ਹਾਂ ਜੀ, ਹਾਂ।
ਇੱਕ ਵਾਰੀ ਮੈਂ ਉਧਰੋਂ ਅੰਮ੍ਰਿਤਸਰ ਤੋਂ ਆਵਾਂ, ਇੱਧਰ ਸ਼ਾਹ ਬੁੱਕਰ ਕੋਲੇ ਇੱਕ ਬੰਦਾ ਮੱਝ ਦੇ ਡੰਡਾ ਮਾਰ ਕੇ ਮੱਝ ਵਿਚਾਲੇ ਕਰਤੀ ਕੰਜਰ ਦੇ ਨੇ। ਬੱਸ ਉੱਤੋਂ ਭਰੀ ਵੀ ਤਾਂਹ ਤੋਂ, ਮੈਂ ਛੱਡ ਕੇ ਮਾਰੀਆਂ ਬ੍ਰੇਕਾਂ ਪੂਰੇ ਜ਼ੋਰ ਨਾਲ, ਕੇਮਾਂ ਘੁੰਮ ਗਈਆਂ ਚੱਕਿਆਂ ਵਾਲੀਆਂ। ਬ੍ਰੇਕਾਂ ਨਹੀਂ ਲੱਗੀਆਂ, ਉੱਤੋਂ ਦੀ ਘੁੰਮ ਗਈਆਂ ਲੈਦਰਾਂ ਦੇ, ਭੈਣ ਚੋ ਲੈਦਰ ਗਏ। ਜਦੋਂ ਬ੍ਰੇਕਾਂ ਲੱਗੀਆਂ, ਹੁਣ ਮੈਂ ਕਿਹਾ ਲੈ ਵੀ ਮੱਝ ਤਾਂ ਆ ਗਈ। ਮੈਂ ਕਿਹਾ ਜੇ ਸਿੱਧੀ ਮਾਰੀ ਉੱਤੇ ਚੜ੍ਹ ਗਈ ਮੱਝ ਦੇ, ਬੱਸ ਪਲਟ ਗਈ, ਬੰਦੇ ਬਹੁਤ ਮਰਨਗੇ। ਮੈਂ ਮੱਝ ਦੇ ਮਾੜਾ ਜਿਹਾ ਠੋਲਾ ਜਿਹਾ ਮਾਰਿਆ ਪੁੜੇ ਜਿਹੇ ਚ, ਗੱਡੀ ਥੱਲੇ ਦੀ ਕਰਤੀ ਆ ਇਹ। ਮੱਝ ਗਈ ਆ ਟਾਪੂ ਲਾਉਂਦੀ ਹਵਾ 'ਚ ਹੀ, ਮੱਝ ਵਾਹਣ 'ਚ ਉੱਠ ਕੇ ਬਹਿ ਗਈ ਜਾਣੀ ਉੱਥੇ ਐਂ, ਹਿੱਲੀ ਨਹੀਂ ਉਹ। ਉਦੋਂ ਨੂੰ ਮੈਂ ਗੱਡੀ ਰੋਕ ਲਈ, ਇੱਕ ਨਾ ਲੱਤ ਤੇ ਹੱਥ ਧਰਿਆ ਵਾ, ਲੱਤ ਨੂੰ ਪੋਲ ਗਿਆ। ਵਾਹ ਬਾਈ, ਬਹੁਤ ਬ੍ਰੇਕਾਂ ਮਾਰੀਆਂ, ਕਹਿੰਦਾ ਤੂੰ ਬੜੀਆਂ ਬ੍ਰੇਕਾਂ ਮਾਰੀਆਂ। ਮੈਂ ਕਿਹਾ ਹੋਰ ਯਾਰ, ਕੇਮਾਂ ਘੁੰਮ ਗਈਆਂ ਯਾਰ। ਮੈਂ ਕਿਹਾ ਬ੍ਰੇਕਾਂ ਮਾਰ। ਮੈਂ ਨਹੀਂ, ਤੇਰਾ ਕਸੂਰ ਕੋਈ ਨਹੀਂ ਕਹਿੰਦਾ। ਜਦੋਂ ਉਹਨਾਂ ਦੇ ਪਿੰਡ ਵਾਲੇ ਆ ਗਏ, ਉਹ ਮੇਰੇ ਗਲ ਪੈ ਗਏ। ਮੈਂ ਕਿਹਾ ਉਹਨੂੰ ਪੁੱਛੋ ਕਿੰਨੀਆਂ ਬ੍ਰੇਕਾਂ ਮਾਰੀਆਂ। ਕਿੱਥੇ ਮਾਰੀਆਂ? ਕਹਿੰਦਾ ਸੜਕ ਪੱਟੀ ਦਿਖਾ।
ਮੈਂ ਕਿਹਾ ਸਾਲਿਆ ਹੁਣ ਤਾਂ ਤੂੰ ਕਹਿੰਦਾ ਸੀ ਮਾਰ ਗਿਆ, ਹਾਂ ਮੇਰੇ ਕਹਿਣ ਨਾਲ ਵੱਜ ਗਈ ਹੈ, ਮਾਰ ਗਿਆ ਹੀ ਨਹੀਂ ਤੂੰ ਪਤੰਦਰਾ ਕਹਿੰਦਾ। ਮੈਂ ਕਿਹਾ ਹੁਣ ਪੈਸੇ ਲੈਣੇ ਸੀ, ਗੱਲ ਖਤਮ। ਮੈਂ ਕਿਹਾ ਸਾਰੇ ਤੁਸੀਂ ਲੰਡੇ ਢੱਟੇ ਦੇ ਸਾਲੇ ਰਲ ਗਏ, ਤੁਸੀਂ ਮੇਰਾ ਕੰਮ ਖਰਾਬ ਕਰੋਗੇ। ਮੈਂ ਕਿਹਾ ਬ੍ਰੇਕਾਂ ਤਾਂ ਬਾਈ ਮੈਂ ਮਾਰੀਆਂ ਸੀ, ਪਰ ਹੁਣ ਮੱਝ ਵਾਲੇ ਹਿਸਾਬ ਨਾਲ ਨਹੀਂ ਵੱਜੀਆਂ। ਮੈਂ ਕਿਹਾ ਮੱਝ ਹੁਣ ਜੀਭ ਕੱਢੀ ਬੈਠੀ ਆ ਵਿਚਾਰੀ, ਤੇ ਉੱਤੋਂ ਉੱਤੋਂ ਕਰੀ ਜਾਣ ਮੱਝ ਵੱਜ ਜਾਣੀ ਆ, ਪੈਸੇ ਲੈ ਲਓ ਇਹ ਤੋਂ, ਮੱਝ ਦਾ ਡੱਕਾ ਨਹੀਂ ਵਿਗੜਿਆ। ਮੈਂ ਕਿਹਾ ਮੱਝ ਉੱਤੋਂ ਹੀ ਗੋਲ ਆ, ਵਿੱਚ ਛੱਡੇ ਹੀ ਕੁਛ ਨਹੀਂ ਬੱਸ ਨੇ ਉਹਦੇ। ਮੈਂ ਕਿਹਾ ਮੱਝ ਤਾਂ ਗਈ ਲੈ, ਮੈਨੂੰ ਉਡੀਕਦੀ ਆ ਵੀ ਕਦੋਂ ਜਾਵੇਂ ਤੂੰ। ਉਹੀ ਗੱਲ, ਦੂਜੇ ਦਿਨ ਮੱਝ ਮਰ ਗਈ, ਫੇਰ ਖੜੇ ਸੜਕ 'ਚ ਇਕੱਠਾ, ਹਲੋ ਮੱਝ ਮਰ ਗਈ। ਮੈਂ ਕਿਹਾ ਕੱਲ੍ਹ ਪੈਸੇ ਤਾਂ ਦੇ ਗਏ ਸੀ। ਕਹਾ ਤੂੰ ਤਾਂ ਸੱਟਾਂ ਦੇ ਦਿੱਤੇ ਸੀ। ਮੈਂ ਕਿਹਾ ਨਹੀਂ, ਮੈਂ ਸੁਣ ਲਿਆ ਸੀ ਬਾਈ ਜਿਹੜੀਆਂ ਤੁਸੀਂ ਗੱਲਾਂ ਕਰਦੇ ਸੀ ਨਾ, ਮੱਝ ਦਾ ਡੱਕਾ ਨਹੀਂ ਵਿਗੜਿਆ, ਵੀ ਬੈਠੀ ਆ ਫੇਰ ਹੀ ਠਾਵਾਂਗੇ ਡਰਾਈਵਰ ਦੇ ਗਏ। ਤੂੰ ਮੈਨੂੰ ਪਤਾ ਸੀ। ਮੈਂ ਕਿਹਾ ਜਿਹੜੇ ਹਿਸਾਬ ਨਾਲ ਵੱਜੀ ਉੱਠਦੀ ਨਹੀਂ ਉਹ।
ਇੱਕ ਉਹ ਪੱਖੇ ਨੂੰ ਕਰੰਟ ਲੱਗਦਾ ਹੁੰਦਾ ਸੀਗਾ।
ਹਾਂ, ਉਹ ਮੈਂ ਨਾ ਬੌਸ ਪਾਉਂਦਾ ਹੁੰਦਾ ਸੀਗਾ, ਬੌਸ ਪੱਖਿਆਂ ਦੇ। ਸਾਡਾ ਮਿਸਤਰੀ ਉੱਠ ਜਾਂਦਾ ਲੋਕਾਂ ਦੇ ਘਰਾਂ 'ਚ ਫਿਟਿੰਗ ਕਰਨ, ਸਾਨੂੰ ਪਤਾ ਲੱਗ ਗਿਆ ਵੀ 2 ਰੁਪਈਏ ਦਾ ਮਿਸਤਰੀ ਨੂੰ ਬੌਸ ਦਿੰਦੇ ਸੀਗੇ, ਅਸੀਂ ਲਿਆ ਕੇ ਚੇਪ ਦਿੰਦੇ ਸੀ ਪਾ ਕੇ ਗਰੀਸ। ਇੱਕ ਦਿਨ ਇੱਕ ਬੇਬੇ ਆ ਗਈ ਪੱਖਾ ਲੈ ਕੇ, ਕਹਿੰਦੀ ਪੁੱਤ ਕਰੰਟ ਮਾਰਦਾ। ਮੇਰੇ ਨਾਲ ਦਾ ਕਹਿੰਦਾ ਬੇਬੇ ਕਰੰਟ ਵਾਲਾ ਨਹੀਂ। ਮੈਂ ਕਿਹਾ ਕਿਉਂ ਨਹੀਂ, ਢਾਹ ਪੱਖਾ। ਮੈਂ ਕਿਹਾ ਹਟੂਗਾ। ਉਹ ਕਹਿੰਦਾ, ਮੈਂ ਕਿਹਾ ਬੇਬੇ ਬੌਸ ਪਊ। ਉਹ ਕਹਿੰਦਾ ਕਰੰਟ ਮਾਰਦਾ। ਮੈਂ ਕਿਹਾ ਫੇਰ ਕੀ ਆ, ਬੌਸ ਤਾਂ ਪਾ। ਮੈਂ ਕਿਹਾ ਬਾਅਦ 'ਚ ਦੇਖਾਂਗੇ। ਮੈਂ ਕਿਹਾ 20 ਤਾਂ ਲੈ ਬੇਬੇ ਤੋਂ। ਅਸੀਂ ਸੱਟ ਲਿਆ ਪੱਖਾ। ਜੋ ਪੱਖਾ ਢਾਹ ਲਿਆ ਭਾਈ, ਕਦੇ ਤਾਰ ਤੂਰ ਨਾਲ ਲੱਗਣੋਂ ਹਟ ਗਈ। ਜਦੋਂ ਅਸੀਂ ਬੌਸ ਪਾਇਆ ਪੱਖੇ ਨੂੰ, ਅਸੀਂ ਪਹਿਲਾਂ ਤਾਂ ਅਸੀਂ ਵੀ ਡਰਦੇ ਸੀ, ਹੌਲੀ ਹੌਲੀ ਹੱਥ ਲਾਈਏ ਐਂ ਲਾ ਕੇ ਜਦੋਂ ਵੇਖਿਆ ਬੇਬੇ ਨੂੰ ਵੀ ਐਂ ਜੋ ਵੀ ਸਾਲਿਆਂ ਨੂੰ ਯਕੀਨ ਹੈ ਹੀ ਨਹੀਂ। ਜਦੋਂ ਪੱਖਾ ਨਹੀਂ ਮਾਰਿਆ ਅਸੀਂ ਫੜ ਲਿਆ ਪੱਖਾ, ਚੱਕ ਬੇਬੇ। ਮੈਂ ਕਿਹਾ ਲੈ, ਕਹਿੰਦੀ ਤੁਹਾਡਾ ਬਾਪੂ ਕਹਿੰਦਾ ਕੰਮ ਹੀ ਨਹੀਂ ਆਉਂਦਾ ਨਪੁੱਤਿਆਂ ਦੇ ਨੂੰ, ਕਹਿੰਦਾ ਐਵੇਂ ਮਰੀ ਜਾਂਦਾ। ਉਹ ਕਹਿੰਦੀ, ਮੈਂ ਕਿਹਾ ਜਵਾਕ ਮਿਸਤਰੀ ਆ। ਮੈਂ ਕਿਹਾ ਬੇਬੇ ਬਹੁਤ ਟਾਈਮ ਦੇ ਪੁਰਾਣੇ ਮਿਸਤਰੀ ਆ ਅਸੀਂ। ਬੇਬੇ ਲਮਕਾਉਂਦੀ ਲਮਕਾਉਂਦੀ ਪੱਖਾ ਘਰੇ ਲੈ ਗਈ, ਤਾਰ ਸਾਲੀ ਫੇਰ ਲੱਗ ਗਈ ਨਾਲ ਕਿਤੇ। ਬੇਬੇ ਨੇ ਜਾ ਕੇ ਬਾਪੂ ਨੂੰ ਪੱਖਾ ਲਾ ਕੇ ਖੋਲਣੀ ਚ ਲੈ, ਕਹਿੰਦੀ ਤੂੰ ਕਹਿੰਦੀ ਕੰਮ ਨਹੀਂ ਆਉਂਦਾ, ਆਹ ਦੇਖ ਲੈ। ਕਹਿੰਦੀ ਬਾਪੂ ਨੇ ਪਲੱਗ ਪੱਟਿਆ, ਕਹਿੰਦਾ ਮਰ ਗਈ ਸੀ ਸਭ ਰੇਤ ਕੇ। ਕਹਿੰਦਾ ਤੈਨੂੰ ਮੈਂ ਕਿਹਾ ਨਹੀਂ ਆਉਂਦਾ। ਉਹ ਮੈਂ ਕੁਦਰਤੀ ਬਾਹਰ ਨਿਕਲਿਆ, ਇੱਕ ਹੱਥ 'ਚ ਡੰਡਾ ਇੱਕ 'ਚ ਪੱਖਾ। ਮੈਂ ਕਿਹਾ ਭੱਜ ਲੈ ਬੇਬੇ ਤਾਂ ਆ ਗਈ। ਮੈਨੂੰ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਸਾਲਾ ਫੇਰ ਕਰੰਟ ਮਾਰ ਗਿਆ, ਉਹ ਭੱਜ ਲਾ। ਉਹ ਤਾਂ ਸਾਡੇ ਮਿਸਤਰੀ ਨੂੰ ਪਤਾ ਲੱਗ ਗਿਆ, ਉਹ ਕਹਿੰਦਾ ਜਿੰਦਾ ਲਾਓ ਦੁਕਾਨ ਨੂੰ, ਇਹਨੂੰ ਨਾਲ ਚੱਲਿਆ ਕਰ, ਇਹ ਸਾਲੇ ਮਗਰੋਂ ਖਰਾਬ ਕਰਦੇ ਕੰਮ। ਫੇਰ ਸਾਡੀ ਤਲਾਸ਼ੀ ਲਈ, ਸਾਡੇ ਕੋਲ ਤਾਂ ਇੰਨੇ ਬੌਸ ਨਿਕਲੇ। ਉਹ ਕਹਿੰਦਾ ਇਹ ਗੱਲ ਬੌਸ ਹੀ ਪਾਉਂਦੇ ਆ। ਮੈਂ ਕਿਹਾ ਸਾਲੀ ਕਿਹੜਾ ਕੰਮ ਸਿੱਖ ਗਏ ਪਾਈ ਗਏ ਬਾਈ। ਮੈਂ ਕੰਮ ਕੋਈ ਨਹੀਂ ਛੱਡਿਆ।
ਹਾਂਜੀ।
ਮੈਂ ਘਰੋਂ ਭੱਜ ਗਿਆ, ਛੇਵੀਂ ਚੋਂ ਸਕੂਲ ਚੋਂ ਭੱਜ ਗਿਆ।
ਨਹੀਂ, ਮੇਰੀ ਗੱਲ ਸੁਣੋ, ਉਹ ਮੈਨੂੰ ਸਾਰਾ ਪਤਾ ਹੈ, ਹੈਂ, ਪਰ ਤੁਸੀਂ ਇਹ ਗੱਲਾਂ ਬਣਾ ਕੇ ਲਾਉਂਦੇ ਹੋ ਜਾਂ ਕਿਵੇਂ ਤੁਹਾਡੇ ਨਾਲ ਬੀਤੀਆਂ ਹੋਈਆਂ ਨੇ?
ਨਾ ਨਾ, ਸਾਡੇ ਘਰਦਿਆਂ ਨੇ 10 ਟਰਾਲੀਆਂ ਪੱਠੇ ਨਹੀਂ ਸੱਟਦੇ ਗਊਸ਼ਾਲਾ ਮੇਰੀ ਖਾਤਰ ਵੀ ਸਾਲਾ ਸੁਧਰ ਜੇ।
ਹੈਂ? ਪਾਕਿਸਤਾਨ ਤੱਕ ਤੁਹਾਡੀ ਇਹ ਸੁਣ ਰਹੇ ਨੇ, ਹੈਂ, ਤੁਹਾਨੂੰ ਮੈਂ ਸਾਰਾ ਪਤਾ ਹੈ ਮੈਨੂੰ।
ਹਾਂ, ਇਹ ਨਾ ਮੈਂ ਨਾ ਘਰੋਂ ਭੱਜ ਗਿਆ ਛੇਵੀਂ ਚੋਂ। ਮੈਂ ਕਿਹਾ ਵੀ ਜੇ ਤਾਂ ਫੜੇ ਗਏ ਕਹਿ ਦਿਆਂਗੇ ਸਾਨੂੰ ਕਾਰ ਵਾਲੇ ਚੱਕ ਕੇ ਲੈ ਗਏ, ਜਦੋਂ ਸੰਘਾ ਕੇ ਜੇ ਲੈ ਜਾਂਦੇ ਹੁੰਦੇ ਨੇ ਜਵਾਕਾਂ ਨੂੰ। ਮੈਂ ਕਿਹਾ ਕਹਾਂਗੇ ਵੀ ਉਹ ਲੈ ਗਏ ਸੀ, ਤੇ ਜੇ ਮੈਂ ਕਿਹਾ ਭੱਜ ਗਏ ਤਾਂ ਭੱਜ ਗਏ ਯਾਰ, ਸਕੂਲੋਂ ਤਾਂ ਬਚਾਂਗੇ, ਰੋਜ਼ ਛਿੱਤਰ ਪਿਆ ਕਰਨ। ਮੈਂ ਕਿਹਾ ਇਹ ਭੱਜ ਲਓ, ਮੈਂ ਕਿਹਾ ਇੱਥੇ ਕੁੱਟ ਕਿਹੜਾ ਖਾਵੇ ਡੇਲੀ। ਅਸੀਂ ਘੀਰਿਆਂ 'ਚ ਚਿਣ ਤੇ ਝੋਲੇ ਉੱਡ ਗਏ ਅਸੀਂ, ਸਾਲਾ ਇੱਕ ਦਾ ਜੀ ਨਹੀਂ ਲੱਗਿਆ ਸਾਡੇ ਚੋਂ। ਅਸੀਂ ਤਾਂ ਨਾਨਕਸਰ ਜਾ ਵੜੇ, ਬਾਬਿਆਂ ਨਾਲ ਹੋ ਗਈ ਗੱਲ, ਚੋਲੇ ਪਾ ਲਏ, ਮੂੰਹ ਬੰਨ੍ਹ ਲਏ, ਦੇ ਟੱਲੀਆਂ ਲੈ ਟੱਲੀਆਂ ਹੱਥ ਨੇ।
ਚੰਗਾ ਖਾਇਆ ਕਰਗੇ ਅਸੀਂ ਤਾਂ ਭਰਾਵਾ, ਫਿਰਿਆ ਕਰਗੇ ਸ਼ਾਮ ਨੂੰ। ਇਸ ਵੇਲੇ ਅਮਰੀਕਾ ਹੀ ਆ ਨਾਨਕਸਰ ਯਾਰ ਘੁੰਮਣ ਫਿਰਨ ਨੂੰ, ਹਨਾ।
ਨਹੀਂ, ਨਾਨਕਸਰ ਤੁਹਾਡੇ ਨੇੜੇ ਹੀ ਹੈ ਜੀ ਕਿਤੇ?
ਹਾਂਜੀ ਹਾਂਜੀ।
ਕਿੱਥੇ?
ਤੇ ਉਹ ਜਗਰਾਉਂ ਕੋਲੇ ਉਧਰੋਂ ਸਾਡੀ
ਇੱਕ ਨਾਨਕਸਰ ਸਮਰਾਲੇ ਤੋਂ ਇੱਧਰ ਹੈ ਇੱਕ
ਨਹੀਂ ਨਹੀਂ ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਭੈਣੀ ਸਾਹਿਬ ਹੈ।
ਭੈਣੀ ਸਾਹਿਬ।
ਹਾਂ, ਸਾਡੀ ਭੂਆ ਰਹਿੰਦੀ ਹੈ ਨਾਲ ਹੀ ਉੱਥੇ ਨਾਨਕਸਰ ਦੇ।
ਅੱਛਾ ਜੀ।
ਹੁਣ ਮੇਰੀ ਭੂਆ ਬਾਬਾ ਜੀ ਕੋਲੇ ਆਇਆ ਕਰੇ, ਬਾਬਾ ਜੀ ਸਾਡਾ ਮੁੰਡਾ ਗੁੰਮ ਹੈ। ਉਹ ਜਿਹੜੇ ਮੇਰੇ ਨਾਲ ਦੇ ਸੀ ਬਾਜਿਆਂ ਵਾਲੇ ਟੱਲੀਆਂ ਵਾਲੇ, ਉਹ ਮੈਨੂੰ ਕਿਹਾ ਕਰਨਾ ਮਾਈ ਬਹੁਤ ਦੁਖੀ ਆ। ਮੈਂ ਕਿਹਾ ਕਿਉਂ? ਕਹਿੰਦੇ ਇਹਨਾਂ ਦਾ ਜਵਾਕ ਗਵਾਚਿਆ। ਮੈਂ ਕਿਹਾ ਆਪਾਂ ਹੀ ਆ। ਕਹਿੰਦਾ ਫਿਰ ਦੱਸ ਦੇ। ਮੈਂ ਕਿਹਾ ਕਟਾਉਣਾ ਮੈਨੂੰ ਸਾਲਿਓ। ਕਹਿੰਦਾ ਨਹੀਂ ਯਾਰ ਉਹ ਤਾਂ ਰੋਂਦੇ ਹੀ ਬਹੁਤ ਆ ਤੇਰੇ ਬਿਨਾਂ। ਮੈਂ ਕਿਹਾ ਇੱਥੇ ਹੀ ਰੋਂਦੇ ਆ, ਘਰੇ ਬਹੁਤ ਵੱਢਣਗੇ ਭੈਣ ਤੇਰੇ। ਮੈਂ ਕਿਹਾ ਇਹ ਇਹਨਾਂ ਦਾ ਰੂਪ ਹੋਰ ਆ। ਮੈਂ ਕਿਹਾ ਘਰੇ ਵੀਰ ਬਣ ਕੇ ਮੰਨ ਨਾ ਜਾਇਓ। ਸਾਲੇ ਇੱਕ ਭੱਜ ਗਿਆ ਸਾਡੇ ਚੋਂ, ਉਹ ਜਾ ਕੇ ਕਹਿੰਦਾ ਵੀ ਸਾਨੂੰ ਤਾਂ ਲੈ ਗਏ ਸੀ ਕਾਰ ਵਾਲੇ ਚੱਕ ਕੇ। ਕਹਾਣੀ ਤਾਂ ਉਹਨੇ ਉਵੇਂ ਹੀ ਸੁਣਾਤੀ। ਕਹਿੰਦਾ ਵੀ ਮੈਂ ਤਾਂ ਵਿੱਚੋਂ ਛਾਲ ਮਾਰ ਕੇ ਨਿਕਲ ਗਿਆ ਸੀ, ਮੈਂ ਤਾਂ ਬਾਹਲੀ ਦੂਰੋਂ ਤੁਰ ਕੇ ਆਇਆ, ਇੰਨੇ ਦਿਨ ਲੱਗ ਗਏ। ਕਹਿੰਦਾ ਉਹਨਾਂ ਨੂੰ ਤਾਂ ਲੈ ਗਏ ਕਾਰ ਵਾਲੇ ਨਾਲ ਹੀ। ਉਹਨਾਂ ਨੇ ਹੌਲੀ ਕਿਤੇ ਕਿ ਉਹ ਤਾਂ ਕੁਛ ਨਹੀਂ ਕਿਹਾ, ਕਹਿੰਦੇ ਇਹਨੂੰ ਰੋਟੀ ਪਾਣੀ ਖਵਾ ਲਓ। ਜਦੋਂ ਰੋਟੀ ਪਾਣੀ ਖਵਾ ਕੇ ਤੇ ਉਹਨਾਂ ਨੇ ਬੰਨ ਲਿਆ, ਦੇ ਲਫੜਾ ਲੈ ਲਫੜਾ। ਕਹਿੰਦਾ ਨਾਨਕਸਰ ਬੈਠੇ ਆ, ਦੱਸਤਾ ਸਾਲੇ ਨੇ। ਆ ਗਏ ਨਾਨਕਸਰ ਉਹ। ਜਿਵੇਂ ਸਾਨੂੰ ਮਹਾਰਾਜ ਨੇ ਬਚਾਉਣਾ ਹੁੰਦਾ, ਮੈਂ ਕਿਹਾ ਭੱਜ ਗਿਆ ਤੇ ਉਹ ਪਿੰਡ ਮੰਨੂਗਾ, ਆਪਾਂ ਇੱਥੋਂ ਨਿਕਲ। ਅਸੀਂ ਟਰੱਕ ਤੇ ਚੜ੍ਹ ਗਏ ਬਈ ਜੰਮੂ ਨੂੰ।
ਅੱਛਾ।
ਘਰ ਦੇ ਨਾਨਕਸਰ ਵੱਜੇ, ਕਹਿੰਦੇ ਵੀ ਸਾਡੇ ਬੱਚੇ ਆ ਇੱਥੇ, ਆ ਸੀਗਾ ਇੱਥੇ, ਉਹਨੂੰ ਵੀ ਨਾਲ ਲੈ ਕੇ ਬੰਨ ਕੇ ਸਾਲੇ। ਉਹ ਕਹਿੰਦਾ ਵੀ ਉਹ ਤਾਂ ਗਏ ਕੱਲ ਉੱਠ ਗਏ ਇੱਥੋਂ ਸੀਗੇ। ਉਹ ਕਹਿੰਦੇ ਗਏ ਕਿੱਧਰ ਯਾਰ? ਬਾਬਾ ਉਹਨਾਂ ਨੇ ਪਤਾ ਨਹੀਂ ਕਿਹੜੇ ਸਿਆਣੇ ਨੂੰ ਪੁੱਛਿਆ ਯਾਰ। ਉਹ ਕਹਿੰਦਾ ਤੁਸੀਂ ਗਊਸ਼ਾਲਾ 'ਚ ਪੱਠਿਆਂ ਦੀ ਟਰਾਲੀ ਪਾ ਕੇ ਆਓ, ਜਿਹੜਾ ਕਿਤੇ ਨਹੁੰ ਤੇ ਰਜਿਆ ਤਜੂਰ ਕੱਢਤਾ ਉਹਦੇ ਕੋਲੇ ਵੀ ਉੱਠ ਗਈ। ਉਹ ਕਹਿੰਦਾ ਤੁਹਾਨੂੰ ਜਗਰਾਉਂ ਮਿਲੂਗਾ, ਮਿਲੂਗਾ ਵਰਕਸ਼ਾਪਾਂ 'ਚ ਮਿਲੂਗਾ, ਚਾਣਚੱਕ ਤੁਸੀਂ ਗੇੜਾ ਦਿਓ। ਮੈਂ ਤਰਪਾਲ ਸਲਾਈ ਕਰੀ ਜਾਵਾਂ, ਐ ਖੜਾ ਕੋਲੇ, ਕਹਿੰਦੇ ਆਹ ਖੜਾ। ਮੈਂ ਭੱਜਣ ਜੇ ਲੱਗਿਆ ਸਾਲਾ ਦੂਜੇ ਪਾਸੇ ਤੇ ਦੋ ਉਧਰ ਖੜੇ। ਮੈਂ ਕਹਿੰਦਾ ਕੀ ਰਹੀ ਪਾ ਲਿਆ ਇਹਨਾਂ ਨੇ ਤਾਂ। ਮੈਂ ਕਿਹਾ ਵੀ ਹੱਥ ਖੜੇ ਆ, ਫੜ ਲੋ। ਮੁੜ ਕੇ ਮੈਨੂੰ ਭਜਾ ਕੇ ਲਿਆਏ ਮੂਹਰੇ ਸਾਈਕਲਾਂ ਤੇ ਡੰਡੇ ਇਹਨਾਂ ਦੇ ਕੋਲੇ, ਤੇ ਤੇਰੇ ਦੀ ਲਾਤ ਰਹੀ ਕਿੱਥੇ ਜਗਰਾਉਂ ਕਿੱਥੇ ਕੁਸਾ, ਭੱਜ ਕੇ ਹੀ ਆਇਆ। ਮੈਂ ਕਿਹਾ ਬੜੇ ਬਚੇ ਯਾਰ। ਘਰੇ ਆ ਕੇ ਬੁੜੀਆਂ ਨੇ ਲਕੋ ਲਕਾ ਲਿਆ ਵੀ ਨਾ ਬੱਸ ਕਰੋ, ਬਹੁਤ ਹੋ ਗਈ। ਮੈਂ ਕਿਹਾ ਇੰਨੇ ਦਿਨ ਤੋਂ ਸਾਲੇ ਭੱਜਿਆ ਵੀ ਨਹੀਂ ਜਿੰਨਾ ਕੁੱਟੀ ਜਾਂਦੇ ਤੁਸੀਂ ਯਾਰ। ਵੜ ਤਾਂ ਛੇਤੀ ਲਿਆ। ਤੇ ਮੁੜ ਕੇ ਸਾਡੇ ਸੀਗਾ ਵਿਆਹ। ਮੈਂ ਕਿਹਾ ਆਇਆ ਤਾਂ ਫੇਰ ਭਾਜੂ। ਮੈਂ ਦਬਕਾ ਮਾਰਿਆ, ਉਹ ਕਹਿੰਦੇ ਫੇਰ ਭੱਜ ਗਿਆ, ਵਿਆਹ ਖਰਾਬ ਹੋ ਜੂ। ਫੇਰ ਮੁੜ ਕੇ ਮਾੜਾ ਜਿਹਾ ਬਸ਼ਕਾਰਿਆ, ਕਹਿੰਦੇ ਹੁਣ ਨਹੀਂ ਕੁਛ ਕਹਿੰਦੇ, ਭੱਜਣਾ ਨਹੀਂ। ਮੈਂ ਕਿਹਾ ਸਕੂਲ ਤੋਂ ਖਹਿੜਾ ਛਡਾ ਦਿਓ, ਉੱਥੇ ਮਾਰੀ ਭੱਜਦੇ ਆ। ਇੱਕ ਤਾਂ ਘਰੋਂ ਕੁੱਟ ਪੈਣੀ, ਇੱਕ ਸਕੂਲ ਚੋਂ ਪੈਣੀ ਯਾਰ।
ਕਿੱਥੇ ਤੱਕ ਪੜ੍ਹੇ ਸੀ?
ਹੈਂ, ਪੜ੍ਹੇ ਤਾਂ ਬਸ ਅੱਧਾ ਕੁ ਕਿਲੋਮੀਟਰ ਤੱਕ ਹੀ ਆ ਬਾਈ, ਉਹ ਵੀ ਸਿਰੇ ਨਹੀਂ ਲੱਗੇ। ਅਸੀਂ ਤਾਂ ਬੋੜਾਂ ਦੇ ਲੰਮਕ ਲੁਮਕ ਕੇ ਆ ਜਾਂਦੇ ਸੀ। ਇੱਕ ਸਾਡੇ ਪਿੰਡ ਤੋਂ ਇੱਕ ਦਿਨ ਵੀਡੀਓ 'ਚ ਹੀ ਪੁੱਛ ਬੈਠਾ ਮੈਂ ਕਿਹਾ ਤੂੰ ਕਹਿੰਦਾ, ਮੈਂ ਕਿਹਾ ਤੂੰ ਗਾਂਹ ਪੜ੍ਹਿਆ ਨਹੀਂ ਹੋਇਆ? ਕਹਿੰਦਾ ਤੂੰ ਪੜ੍ਹਨ ਦਿੱਤੇ ਆ ਸਾਲਿਆ। ਕਹਿੰਦਾ ਉਹ ਤਾਂ ਬੋੜਾਂ ਤੇ ਚੜਾਈ ਫਿਰਦਾ ਹੁੰਦਾ ਸੀ, ਹੁਣ ਕਹਿੰਦਾ ਪੜ੍ਹੇ ਨਹੀਂ, ਕਹਿੰਦਾ ਹੁਣ ਲਾਂਭੇ ਜੇ ਦਿੰਦਾ। ਮੈਂ ਕਿਹਾ ਉਦੋਂ ਬਾਈ ਕੁਛ ਆਉਂਦਾ ਨਹੀਂ ਸੀ। ਹੁਣ ਥਾਣੇ ਜਾਣਾ ਸੌਖਾ ਲੱਗਦਾ, ਸਕੂਲ ਜਾਣਾ ਇਦੋਂ ਵੀ ਔਖਾ ਲੱਗਦਾ ਸੀ ਬਾਈ। ਨਾਲੇ ਥਾਣੇ ਵਾਲਿਆਂ ਦਾ ਪਤਾ ਵੀ ਉਹਨਾਂ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੁੱਟਣਾ। ਮਾਸਟਰਾਂ ਦਾ ਤਾਂ ਪਤਾ ਹੁੰਦਾ ਵੀ ਕੰਨ ਫੜਾ ਕੇ ਕੁੱਟਣਗੇ, ਉਹ ਬਾਹਲਾ ਡਰ ਲੱਗਦਾ ਸੀ ਯਾਰ। ਡੰਡਾ ਵੀ ਕਹਿਣਾ ਤੂੰ ਹੀ ਲੈ ਕੇ ਆ, ਕੁੱਟਣਾ ਵੀ ਤੈਨੂੰ ਹੀ ਹੈ।
ਬੜਾ ਧੱਕਾ ਸੀ। ਇੱਕ ਦਿਨ ਇੱਕ ਕੈਨੇਡਾ 'ਚ ਮਾਸਟਰ ਬੈਠਾ ਕਰੀ ਜਾਵੇ, ਸਾਡੇ ਵੇਲੇ ਨਹੀਂ ਜਵਾਕਾਂ ਨੂੰ ਕੁੱਟਦੇ ਸੀ। ਮੈਂ ਕਿਹਾ ਬਾਈ ਝੂਠ ਮਾਰਦਾ, ਇਹਨਾਂ ਵੇਲੇ ਅਸੀਂ ਪੜ੍ਹੇ ਆ। ਮੈਂ ਕਿਹਾ ਛਿਲਦੇ ਹੀ ਬਹੁਤ ਸੀ ਇਹ ਤਾਂ। ਮੈਂ ਕਿਹਾ ਸਾਨੂੰ ਇਹ ਕਹਿੰਦਾ ਕੁੱਟਦੇ ਹੀ ਨਹੀਂ। ਮੈਂ ਕਿਹਾ ਮੈਂ ਗੱਪ ਮਾਰਦਾ। ਮੈਂ ਕਿਹਾ ਇਹਨਾਂ ਨੇ ਤਾਂ ਹਟਾਏ ਆ ਸਕੂਲੋਂ, ਨਹੀਂ ਪੜ੍ਹ ਹੀ ਜਾਂਦੇ ਖਣੀ ਐਵੇਂ ਮਿੱਚੀ ਦੀਆਂ ਹੀ ਪੜ੍ਹ ਜਾਂਦੇ, ਫਿਰ ਨਕਲ ਨੁਕਲ ਮਾਰ ਕੇ। ਨਕਲ ਬਹੁਤ ਚੱਲਦੀ ਸੀ ਬਾਈ ਉਦੋਂ। ਅਸੀਂ ਪਰਚੀਆਂ ਥਾਂ ਥਾਂ ਟੰਗ ਲੈਣੀਆਂ, ਮਾਸਟਰਾਂ ਨੇ ਊਂ ਆਏ ਹੱਥ ਮਾਰਨਾ, ਦੋ ਤਿੰਨ ਡਿੱਗ ਪੈਂਦੀਆਂ ਸੀ ਸਾਡੇ ਚੋਂ। ਉਹਨਾਂ ਨੂੰ ਪਤਾ ਹੁੰਦਾ ਸੀ ਇਹ ਉਸੇ ਹੀ ਆ, ਊਂ ਹੀ ਟੰਗੀ ਫਿਰਦੇ ਹੁੰਦੇ ਆ ਇਹ।
ਅੱਛਾ ਜੀ।
ਹੋਰ ਡੱਕਾ ਨਹੀਂ ਆਉਂਦਾ ਸੀ।
ਤੇ ਬਾਬਾ ਜੀ ਪਿੰਡ ਕਿਹੜਾ ਆਪਣਾ ਜੀ?
ਪਿੰਡ ਮੇਰਾ ਕੁੱਸਾ, ਅਵਤਾਰ ਉੱਥੇ ਧਾਰਿਆ ਸੀ।
ਕਿੱਥੇ? ਅੱਛਾ ਅੱਛਾ।
ਮੁੜ ਕੇ ਤਾਂ ਹਜ਼ਾਰਾਂ ਹੀ ਪਿੰਡ ਬਣ ਗਏ ਯਾਰ ਉੱਥੇ।
ਹੁਣ ਕਿੱਥੇ ਰਹਿੰਦੇ ਹੋ ਅੱਜ ਕੱਲ੍ਹ ਜੀ?
ਹੁਣ ਸਮਾਲਸਰ
ਮਾਲਸਰ ਮੋਗੇ ਕੋਲੇ ਜੀ।
ਮੋਗੇ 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 'ਚ ਹੀ ਰਹਿਣਾ ਜ਼ਿਆਦੇ ਮੈਂ, ਬਸ ਜਿਹੜੇ ਉਸੇ 'ਚ ਹੀ ਗੇੜੇ ਕੱਢੀ ਜਾਂਦਾ।
ਅੱਛਾ, ਕੰਮ ਕਾਰ ਕੀ ਕਰਦੇ ਹੋ ਅੱਜ ਕੱਲ੍ਹ ਜੀ?
ਅੱਜ ਕੱਲ੍ਹ ਬਸ ਵਿਹਲਾ ਕੁੱਤੇ ਕੁੱਟਦਾ, ਵਾਹ ਕਿਤੇ ਆਏ ਨਿਕਲ ਗਿਆ, ਕਿਤੇ ਆਏ ਨਿਕਲ ਗਿਆ, ਬਸ ਬਸ।
ਅੱਛਾ ਜੀ। ਰੌਣਕਾਂ ਲਾਈ ਰੱਖਦੇ ਹੋ, ਜਿੱਥੇ ਜਾਂਦੇ ਹੋ ਜੀ ਰੌਣਕਾਂ ਲੱਗਦੀਆਂ ਨੇ। ਤੁਹਾਨੂੰ ਵੇਖ ਕੇ ਊਂ ਹੀ ਹਾਸੇ ਆ ਜਾਂਦੇ, ਬੰਦਾ ਆ ਗਿਆ।
ਤੁਹਾਡੇ ਮੇਰੇ ਮਾਮੇ ਕਹਿੰਦੇ ਹੁੰਦੇ, ਕਹਿੰਦੇ ਭੈਣ ਦਾ ਮਰਾਸੀ ਜੰਮਿਆ, ਨਿੱਕੇ ਹੁੰਦੇ ਨਹੀਂ ਕਹਿੰਦੇ ਹੁੰਦੇ ਮੈਨੂੰ, ਕਹਿੰਦੇ ਮਰਾਸੀ ਆ ਕੁੜੀਆ ਆਪਣੇ ਘਰੇ ਜੰਮ ਪਿਆ।
ਅੱਛਾ ਜੀ।
ਬਾਈ ਅਸੀਂ ਕਿਹੜੇ ਮਰਜ਼ੀ ਟੋਲ ਤੇ ਜਾ ਵੜੀਏ, ਭੈਣ ਚੋ ਗੇਟ ਪਹਿਲਾਂ ਖੁੱਲ ਜਾਂਦਾ। ਮੇਰਾ ਬਹਾਦਰ ਕਹਿੰਦਾ ਬਾਬੂ ਜੀ ਐਮਐਲਏ ਕੋ ਨਹੀਂ ਐਸੇ ਖੁੱਲਤਾ ਜੈਸੇ ਖੁੱਲਤਾ ਹੈ।
ਬਾਬੇ ਨੂੰ।
ਅੱਜ ਯੂਨੀਅਨ ਨੇ ਧਰਨਾ ਲਾਤਾ ਤੇ ਅਸੀਂ ਉੱਥੇ ਗੱਡੀ 'ਚ ਸਿਰੇ ਲੈ ਗਏ।
ਹਾਂ।
ਉੱਥੇ ਮਤਲਬ ਸਾਰੇ ਯੂਨੀਅਨ ਨੇ ਫੋਟੋ ਖਿਚਾਉਣ ਲੱਗ ਗਏ। ਮੇਰੇ ਕੋਲ ਬੋਲਤਾ ਹੈ, ਮੇਰਾ ਬਹਾਦਰ ਕਹਿੰਦਾ ਬਾਬੂ ਜੀ ਭੈਣ ਚੋ ਆਪਣੀ ਮੂਵੀ ਬਣਾ ਰਹੇ, ਆਪਣਾ ਗੇਟ ਨਹੀਂ ਖੋਲਤੇ। ਕਹਿੰਦਾ ਹਰ ਬੰਦਾ ਫੋਟੋ ਖਿਚਾ ਰਹਾ ਹੈ ਇਸਕੇ ਸਾਥ, ਬੰਦਾ ਕੈਸਾ ਜਾ ਰਹੀ ਹੈ। ਬਾਈ ਸੱਚੀ ਕਹਿੰਦਾ ਵੀ ਇੰਨੀ ਚਲ ਮੈਂ ਇੰਨੀ ਚਲ ਮੇਰਾ ਮਿੱਤਰ ਹੈ, ਇੰਨੀ ਬਾਈ ਕਹਿੰਦੇ ਬਾਈ ਜੀ ਇੰਨੀ ਪਛਾਣ ਹੈ, ਇੰਨੀ ਪਛਾਣ ਹੈ ਜੀ, ਲੋਕੀ ਨਾ ਹੱਥ ਖੜੇ ਹੋਏ ਨੇ ਜੀ। ਅਸੀਂ ਐਸਐਸਪੀ ਦਫ਼ਤਰ ਜਾਂਦੇ ਸੀ ਅਸੀਂ ਉੱਥੇ
ਸਾਇਆ ਪਿਆ ਬਾਬਾ ਜੀ।
ਹੋਰ ਵੀ ਹੈ ਨਾ ਬਈ, ਜਿਹੜਾ ਪਛਾਣ ਲੈਂਦਾ ਪਛਾਣ ਲੈਂਦਾ, ਜਿਹਨੂੰ ਇਹ ਅੱਖਾਂ ਜਿਹੀਆਂ ਕੱਢ ਕੇ ਕਹਿੰਦਾ ਪਛਾਣਿਆ ਨਹੀਂ, ਅਗਲਾ ਕਿ ਡਰਦੇ ਹੀ ਬੋਲ ਦਿੰਦਾ।
ਅਗਲਾ ਡਰਦੀ ਪਛਾਣ ਲੈਂਦਾ।
ਕਹਿੰਦਾ ਪਛਾਣਿਆ ਨਹੀਂ।
ਰਾਓ ਦਾ ਕਈ ਵੇਖੀ ਜਾਂਦਾ।
ਐਸਐਸਪੀ ਦਫ਼ਤਰ ਨਾ, ਐਸਐਸਪੀ ਦਫ਼ਤਰ ਗਏ, ਐਸਐਸਪੀ ਦੇ ਗਨਮੈਨ, ਐਸਐਸਪੀ ਉੱਥੇ ਲੱਗੀ ਹੋਈ ਡਿਊਟੀ, ਉੱਥੇ ਖੜਾ ਐਸਐਸਪੀ, ਐਸਐਸਪੀ ਦੇ ਗਨਮੈਨ ਦੇ ਮਗਰ ਤੇਰੇ ਫਿਰਨ।
ਹਾਂ।
ਹੋਰ ਉਹ ਕਹਿੰਦਾ ਆ ਜਾ ਚਾਹ ਦਾ ਪੀ ਲਾ, ਕੋਈ ਗੱਲ ਸੁਣਾ।
ਹੋਰ ਯਾਰ
ਮੈਂ ਕਿਹਾ ਤੁਸੀਂ ਤਾਂ ਭਜਾਈ ਫਿਰਦੇ ਸਾਨੂੰ, ਨਾਲੇ ਗੱਲਾਂ ਸੁਣਦੇ ਸਾਡੀਆਂ ਯਾਰ ਤੁਸੀਂ ਹੈਂ।
ਸਾਡਾ ਨਾ ਅੱਧਾ ਕੰਟੈਂਟ ਜਿਵੇਂ ਮੈਂ ਇਹਨੂੰ ਕੰਟੈਂਟ ਦਿੰਦਾ ਹੁੰਦਾ, ਉਹ ਜਿਹੜੀ ਨਾ ਉਹ ਗੱਲ ਸੁਣਾਈ ਸੀ ਬਾਬੇ ਨੇ ਵਿਆਹ ਵਾਲੀ ਗੱਲ, ਉਹ ਬੱਕਰੀ ਆਪਣੇ ਖਾ ਗਈ ਸੀ ਨਾ ਆਪਣੀ, ਉਹ ਗਾਂ
ਅੱਛਾ ਅੱਛਾ।
ਗਾਂ ਫੁੱਲ ਖਾ ਗਈ ਸੀ, ਇਹਦੇ ਵਾਲੀ ਗੱਡੀ ਤੇ ਖਾਦੇ ਸੀ ਉਦੋਂ।
ਫੁੱਲ ਖਾ ਗਈ ਸੀਗੀ। ਉਹ ਸੱਚੀ ਸੀਰੀਅਸ ਸਟੋਰੀ ਆ ਉਹ।
ਅੱਛਾ ਅੱਛਾ।
ਉਹ ਮੇਰਾ ਵਿਆਹ ਹੋਇਆ ਸੀਗਾ 98 ਚ, ਸਹੁਰਾ ਮੇਰਾ ਫੌਜੀ, ਬੜਾ ਅੜਬ ਬੰਦਾ, ਕੈਨੇਡਾ ਵਾਲੀ ਕੁੜੀ ਤੇ ਮੈਨੂੰ ਮਸਾਂ ਮਸਾਂ ਰਿਸ਼ਤਾ ਹੋਇਆ। ਮੈਂ ਹੀ ਬਹੁਤ ਵਿਗੜਿਆ ਇਨਸਾਨ ਸੀ ਤੇ ਮੈਨੂੰ ਤਾਂ ਐਂ ਸੀ ਮੇਰਾ ਵਿਆਹ ਹੀ ਨਹੀਂ ਹੋਣਾ। ਚਲੋ ਉਹ ਸਾਡੇ ਸਹੁਰੇ ਸ਼ਰਤ ਰੱਖਤੀ, ਕਹਿੰਦਾ ਬੰਦੇ 30 ਬਰਾਤ ਆਉਣਗੇ ਤੇ 31 ਨੂੰ ਰੋਟੀ ਨਹੀਂ ਦੇਣੀ। ਕਹਿੰਦਾ ਮੈਂ ਅਸੀਂ ਵੀ ਪੂਰਾ ਸਖਤ, ਮੇਰਾ ਡੈਡੀ ਮੈਂ ਪ੍ਰਿੰਸੀਪਲ, ਹੁਣ ਚੂੜੀ ਕੱਸਤੀ ਪੂਰੀ ਵੀ 30 ਬੰਦੇ ਬਰਾਤ ਜਾਣਗੇ। ਚਲੋ ਜੀ ਮੇਰੇ ਦੋਸਤ ਆ ਠੇਕੇਦਾਰ ਸ਼ਰਾਬ ਦੇ ਆਪਣੇ ਨਾ ਮੋਗੇ ਨਾ, ਅਸੀਂ ਗੱਡੀ ਮੰਗ ਲਈ, ਸਾਡਾ ਦੇਵ ਕਬਾੜੀਆ ਨਵੀਂ ਮਰੂਤੀ ਲੈ ਕੇ ਆਇਆ ਤੇ ਅਸੀਂ ਗੱਡੀ ਉਹ ਤੋਂ ਮੰਗ ਲਈ ਵੀ ਮਰੂਤੀ ਦੇ ਫੁੱਲ ਲਾਵਾਂਗੇ। ਅਸੀਂ ਗੇਂਦੇ ਦੇ ਫੁੱਲ ਲਾ ਲਏ ਭਰਾਵਾ, ਗੇਂਦੇ ਦੇ ਫੁੱਲ ਲਾ ਕੇ ਤੇ ਬਰਾਤ ਸਾਡੀ ਪਟਿਆਲੇ ਉੱਠ ਗਈ। ਤੇ ਅਸੀਂ ਜਦੋਂ ਅਸੀਂ ਤਾਂ ਜਿਹੜੇ ਰਸਮਾਂ ਰੁਸਮਾਂ ਕਰਦੇ ਫਿਰਦੇ ਹਾਂ ਤੇ ਜਿੰਦਰ ਮੇਰਾ ਦੋਸਤ ਉਹ ਗੱਡੀ ਲੈ ਕੇ ਗਿਆ ਸੀ, ਨਾ ਤਾਂ ਨੰਬਰ ਪਲੇਟ ਪਤਾ ਵੀ ਨੰਬਰ ਗੱਡੀ ਕਿਹਦੀ ਹੈ, ਕਿਵੇਂ ਆ, ਨੰਬਰ ਪਲੇਟ ਹੈ ਕਿ ਉਹਦੀ ਨੰਬਰ ਕਿੰਨਾ। ਜਦੋਂ ਨਾ ਡੋਲੀ ਤੁਰਨ ਲੱਗੀ ਮੇਰੇ ਕੋਲ ਚੁੱਪ ਕਰਕੇ ਮੈਂ ਤਾਂ ਮੇਰਾ ਤਾਂ ਭੈਣ ਲੜ ਜਾ ਫੜਿਆ ਵਾ, ਕਹਿੰਦਾ ਗੱਡੀ ਚੋਰੀ ਹੋ ਗਈ ਆਪਣੀ, ਗੱਡੀ ਚੋਰੀ ਹੋ ਗਈ। ਮੈਂ ਭੈਣ ਚ ਕਮਾਲ ਦੀ, ਮੈਂ ਕਿਹਾ ਆਪਾਂ ਭੈਣ ਨਾਲ ਮੰਗ ਕੇ ਲਿਆ।
ਆਪਾਂ ਤਾਂ ਮੰਗ ਕੇ ਲਿਆਏ ਸੀ।
ਇਹਨੇ ਟੋਚਨ ਛੱਡਤਾ।
ਜੱਬ ਖੜਾ ਹੋ ਗਿਆ, ਮੈਂ ਉੱਠ ਕਹੋ ਸਹੁੰ ਖਾਨਾ ਛੱਡ ਕੇ ਮੈਂ ਪੱਲਾ ਜਦ ਮੈਂ ਤਾਂ ਭੱਜ ਗਿਆ ਉੱਧਰ। ਉਹ ਤਿੰਨ ਚਾਰ ਗੱਡੀਆਂ ਹੋਰ ਸੀ ਹਨਾ। ਮੈਂ ਕਿਹਾ ਆਪਣੀ ਗੱਡੀ ਕਿੱਥੇ? ਕਹਿੰਦੇ ਆਹ ਖੜੀ ਹੈ। ਤੇ ਮੈਂ ਕਹਿੰਦੇ ਫੁੱਲ ਕਿੱਥੇ ਹੈ? ਕਹਿੰਦੇ ਗਾਂ ਖਾ ਗਈ। ਕਹਿੰਦੇ ਗਾਂ ਆਈ ਸੀ, ਕਹਿੰਦੇ ਇੱਕ, ਕਹਿੰਦੇ ਉਹਨੇ ਭੈਣ ਨੇ ਜੀਭ ਜੀ ਪਾ ਕੇ ਐ ਧਾਗਾ ਕਰਕੇ ਗੱਟਾ ਸਾਰੀ ਖਾ ਗਈ ਉਹ। ਸਾਡੀ ਭੈਣ ਨਾਲ ਸਾਡਾ ਦਿਮਾਗ ਖਰਾਬ ਹੋ ਗਿਆ। ਮੈਂ ਦੁਬਾਰਾ ਮੁੜ ਕੇ ਫੇਰ ਗਿਆ ਭਰਾਵਾ, ਫੇਰ ਮੈਂ ਟੋਰੀ, ਫੇਰ ਮੈਂ ਘਰ ਲੜ ਜਾ ਫੜਿਆ, ਫੇਰ ਅਸੀਂ ਡੋਲੀ ਤੁਰੀ। ਇਹ ਕੁਛ ਨਾ ਗੱਲਾਂ ਕੁਛ ਹੋਰ ਹੁੰਦੀਆਂ ਨੇ, ਅਸਲੀਅਤ ਗੱਲਾਂ ਇਹ ਹੋਈਆਂ ਨੇ।
ਕਿਉਂਕਿ ਬੰਦੇ ਦਾ ਕੰਮ ਹੈ, ਬੰਦਾ ਜਦੋਂ ਨਹੀਂ ਆਉਂਦਾ ਨਾ ਕੁਛ ਪੜ੍ਹਨਾ ਨਹੀਂ ਆਉਂਦਾ, ਬੰਦਾ ਕੰਮ ਬਹੁਤ ਕਰਦਾ ਜ਼ਿੰਦਗੀ 'ਚ। ਮੈਂ ਬਾਹਲੇ ਕਰਿਆ, ਪੱਖਾਂ ਦਾ ਕੰਮ ਵੀ ਸਿੱਖਿਆ, ਪਾਠੀ ਵੀ ਰਿਹਾ, ਨਾਨਕਸਰ ਵੀ ਰਿਹਾ, ਬਾਹਰ ਵੀ ਜਾਇਆ ਆ, ਬੱਸਾਂ ਵੀ ਚਲਾਈਆਂ, ਟਰੱਕ ਵੀ ਚਲਾਏ, ਢਾਬੇ ਵੀ ਕਰੇ। ਮੈਨੂੰ ਪਤਾ ਹੀ ਨਹੀਂ ਮੈਂ ਕੀ ਕੀ ਕੀਤਾ ਯਾਰ।
ਸਾਡਾ ਅਸਲ 'ਚ ਕੀ, ਸਾਡਾ ਬੱਸਾਂ ਮੇਰੇ ਕੋਲ, ਸਾਡੇ ਕੋਲ ਬੱਸ ਸੀਗੀ।
ਅੱਛਾ ਬਈ।
ਇਹਨਾਂ ਬੱਸ ਦਾ ਸਾਡਾ ਬੱਸ ਦਾ ਟਾਈਮ ਅੱਗੜ ਪਿੱਛੜ ਸੀਗਾ।
ਅੱਛਾ ਅੱਛਾ।
ਅਸੀਂ ਸਾਡਾ ਟਾਈਮ ਪਹਿਲਾਂ ਸੀ, ਇਹਨਾਂ ਟਾਈਮ ਮਗਰ ਸੀ।
ਗਰਾਰੀ ਅੜ ਦੂ ਉਹਨਾਂ ਨਾਲ।
ਸਾਡੇ ਸਿੰਘ ਵੱਜਦੇ ਸੀ ਹੋਰ ਫਿਰ ਅਸੀਂ ਫਿਰ ਯਾਰ ਬਣ ਗਏ।
ਹੋ ਸਾਡੇ ਵਿੱਚੋਂ ਸੰਤ ਬਣ ਗਏ ਚੋਟੀ ਦੇ, ਜਿਹੜੇ ਬੋਰੇ ਵਾਲੇ ਸੰਤ ਕਹਿੰਦੇ, ਲੰਮੇ ਸੰਤ, ਉਹਨਾਂ ਦੇ ਜਿਹੜੇ ਹੁਣ ਸਰੀਰ ਛੱਡਿਆ, ਉਹ ਵੀ ਸਾਡੇ ਨਾਲ ਹੀ ਕਨੈਕਟਰ ਸੀ ਮੇਰੇ।
ਹੂੰ। ਅੱਛਾ ਜੀ।
ਕੁਛ ਸੰਤ ਬਣ ਗਏ, ਕੁਛ ਕਿੱਧਰ ਨੂੰ ਨਿਕਲ ਗਏ, ਸਾਰੇ ਹੀ ਬੰਦੇ ਸਿਰੇ ਦੇ ਹੁੰਦੇ ਜੀ।
ਬਸ ਦਾਲ ਲੋਟ ਆ ਗਿਆ। ਦਾਲ ਲੋਟ ਆ ਗਿਆ।
ਹਾਂ, ਦੂਜੇ ਪਾਸੇ ਵਾਲਾ ਕੋਈ ਨਹੀਂ ਸੀਗਾ। ਪਰ ਉਹ ਨਾ ਦਾ ਨਹੀਂ ਬਾਬਾ, ਉਹਨਾਂ ਨੇ ਵਿਆਹ ਨਹੀਂ ਕਰਾਇਆ ਸੀ।